ਖਨੌਰੀ ਬਾਰਡਰ ਦੇ ਉੱਪਰ ਜਿਹੜੇ ਨੌਜਵਾਨ ਦੀ ਕੱਲ ਮੌਤ ਹੋਈ ਆ, ਉਸ ਦੇ ਰੋਸ ਵਜੋਂ ਅੱਜ ਫਿਲੌਰ ਦੇ ਵਿੱਚ ਨੈਸ਼ਨਲ ਹਾਈਵੇ 44 ਜਿਹੜਾ ਜਾਮ ਕੀਤਾ ਗਿਆ ਸੀਗਾ। ਤਸਵੀਰਾਂ ਦਿਖਾ ਦਿੰਦੇ ਪਹਿਲਾਂ ਹੁਣ, ਕਿਉਂਕਿ 11 ਤੋਂ 2 ਵਜੇ ਤੱਕ ਦਾ ਜਿਹੜਾ ਇਹ ਬੰਦ ਦਾ ਸੱਦਾ ਸੀਗਾ, ਹਾਈਵੇ ਰੋਕਣਾ ਸੀਗਾ, ਪਰ ਹੁਣ 1 ਵਜੇ ਜਿਹੜਾ ਇਹ ਜਾਮ ਖੋਲ੍ਹ ਦਿੱਤਾ ਗਿਆ। ਜਾਮ ਤਕਰੀਬਨ 7 ਤੋਂ 8 ਕਿਲੋਮੀਟਰ ਲੰਬਾ ਜਿਹੜਾ ਇਹ ਜਾਮ ਲੱਗ ਗਿਆ। ਲੋਕਾਂ ਦੇ ਵਿੱਚ ਵੀ ਗੁੱਸਾ ਵੱਧਦਾ ਸੀਗਾ। ਲੋਕ ਕਾਫੀ ਕਹਿ ਰਹੇ ਸੀਗੇ ਕਿ ਸਾਡਾ ਇਹਦੇ ਵਿੱਚ ਕੀ ਕਸੂਰ ਹੈਗਾ, ਜਿਸ ਨੂੰ ਦੇਖਦੇ ਹੋਏ ਹੁਣ ਜਥੇਬੰਦੀ ਨੇ ਫੈਸਲਾ ਕੀਤਾ ਹੈ ਕਿ 1 ਘੰਟਾ ਪਹਿਲਾਂ ਹੀ ਜਿਹੜਾ ਇਹ ਜਾਮ ਖੋਲ੍ਹ ਦਿੱਤਾ ਜਾਵੇ, ਲੋਕਾਂ ਦੀ ਖੱਜਲ ਖੁਆਰੀ ਜਿਹੜੀ ਨਾ ਹੋਵੇ। ਉਸ ਨੂੰ ਦੇਖਦੇ ਹੋਏ ਜਥੇਬੰਦੀ ਨੇ ਹੁਣ 1 ਘੰਟਾ ਪਹਿਲਾਂ ਇਹ ਜਿਹੜਾ ਜਾਮ ਖੋਲ੍ਹਿਆ ਹੈ। ਇੱਕ ਤਸਵੀਰ ਇਹ ਵੀ ਸਾਹਮਣੇ ਆਈ ਹੈ ਕਿ ਕੁਝ ਸ਼ਰਾਰਤੀ ਅਨਸਰ, ਜਿਵੇਂ ਦੱਸਿਆ ਗਿਆ ਕਿ ਉਹਦੇ ਵੱਲੋਂ ਇੱਕ ਈ ਰਿਕਸ਼ਾ ਦਾ ਜਿਹੜਾ ਸ਼ੀਸ਼ੇ ਦੀ ਭੰਨਤੋੜ ਵੀ ਇੱਥੇ ਕੀਤੀ ਗਈ ਹੈ। ਜਥੇਬੰਦੀ ਨੇ ਉਹਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਤੇ ਦੱਸਿਆ ਜਾ ਰਿਹਾ ਕਿ ਉਹਦੇ ਜਿਹੜਾ ਈ ਰਿਕਸ਼ੇ ਦੀ ਭਰਪਾਈ ਜਿਹੜਾ ਨੁਕਸਾਨ ਦੀ ਹੈ, ਉਹ ਵੀ ਕੀਤੀ ਗਈ ਹੈ। ਤੇ ਨਾਲ ਜਿਵੇਂ ਦੱਸ ਰਹੇ ਆ, ਪੁਲਿਸ ਪ੍ਰਸ਼ਾਸਨ ਦੱਸ ਰਿਹਾ ਕਿ ਉਹ ਜਿਹੜਾ ਨੌਜਵਾਨ ਸੀ ਸ਼ਰਾਰਤੀ ਅਨਸਰ, ਉਹ ਰਾਹੋਂ ਦਾ ਦੱਸਿਆ ਜਾ ਰਿਹਾ ਹੈ। ਇਹ ਤਸਵੀਰਾਂ ਦਿਖਾ ਰਹੇ ਤੁਹਾਨੂੰ ਕਿਉਂਕਿ ਦੋਨੇ ਸਾਈਡ ਦੇ ਉੱਪਰ ਜਿਹੜਾ ਰੋਂਗ ਸਾਈਡ ਤੋਂ ਵੀ ਜਿਹੜੀ ਗੱਡੀਆਂ ਆ ਗਈਆਂ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਥੇ ਫਸੇ ਹੋਏ ਆ। ਭਾਜੀ, ਕਿੱਥੋਂ ਆਏ ਆ ਤੁਸੀਂ? ਕਿੰਨੀ ਦੇਰ ਦੇ ਇੱਥੇ ਫਸੇ ਹੋਏ ਆ?
ਭਾਜੀ, ਅਸੀਂ ਤਾਂ ਵਲਾਇਤ ਤੋਂ ਆਏ ਆ ਭਾਜੀ।
ਹਾਂ, ਕਿੰਨੀ ਦੇਰ ਹੋ ਗਈ ਇੱਥੇ ਫਸੇ ਨੂੰ?
ਬੁਰਾ ਹਾਲ ਹੋਇਆ ਵਾ। ਬਹੁਤ ਹੋ ਗਿਆ, 2 ਘੰਟੇ ਹੋ ਗਏ।
ਸ਼ਾਇਦ ਤੁਹਾਡੀ ਸੁਣ ਕੇ ਲੱਗਦਾ 1 ਘੰਟਾ ਪਹਿਲਾਂ ਹੀ ਖੋਲ੍ਹ ਦਿੱਤਾ ਜਾਮ ਇਹ।
ਦੇਖੋ ਭਾਈ, ਬਾਕੀ ਬਾਬੇ ਨੇ ਜੋ ਕਰਨਾ ਉਹੀ ਕਰਨਾ ਜੀ।
ਦੱਸਦੇ ਆ NRI ਆ ਜਿਹੜਾ ਇੱਥੇ ਆਏ ਹੋਏ ਆ, ਉਹ ਜਾਮ ਦੇ ਵਿੱਚ ਇੱਥੇ ਫਸ ਗਏ ਸੀਗੇ। ਹੋਰ ਲੋਕ ਵੀ ਇੱਥੇ ਕਾਫੀ ਜਿਹੜੇ ਜਾਮ ਦੇ ਵਿੱਚ ਫਸੇ ਹੋਏ ਆ। ਪਿੱਛੇ ਤੱਕ ਜਿੱਥੇ ਤੱਕ ਨਿਗਾਹ ਮਾਰੂੰਗੇ, ਇਹ ਜਾਮ ਜਿਹੜਾ ਗਿਆ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਆ ਕਿਸ ਤਰੀਕੇ ਦੇ ਨਾਲ ਲੰਬਾ ਜਾਮ ਜਿਹੜਾ ਇੱਥੇ ਲੱਗਾ ਹੋਇਆ ਤੇ ਹੁਣ ਜਿਹੜਾ ਇਹ ਜਾਮ ਜਿਹੜਾ ਖੁੱਲ੍ਹਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੁਣ ਲੋਕ ਤੇਜ਼ੀ ਦੇ ਨਾਲ ਜਿਹੜਾ ਅੱਗੇ ਵਧ ਰਹੇ ਆ। ਹੁਣ ਆਹ ਦੇਖ ਸਕਦੇ 3 ਵੀਲਰ ਦੇ ਵਿੱਚ ਜਿਹੜਾ ਆਟੋ ਦੇ ਵਿੱਚ ਜਿਹੜਾ ਸਬਜ਼ੀ ਲੈ ਕੇ ਜਾ ਰਿਹਾ ਇਹ ਨੌਜਵਾਨ, ਇਹ ਵੀ ਵੀਡੀਓ ਬਣਾ ਰਿਹਾ ਕਿ ਅੱਗੇ ਜਾ ਕੇ ਜਿਹੜਾ ਇਹ ਦੱਸ ਸਕੇ ਕਿ ਅਸੀਂ ਜਾਮ ਦੇ ਵਿੱਚ ਜਿਹੜੇ ਫਸੇ ਹੋਏ ਸੀ। ਜਿਹੜਾ ਉਹ ਦੇਖੋ ਨਿਹੰਗ ਜਥੇਬੰਦੀਆਂ ਜਿਹੜੇ ਸਿੰਘ ਆ, ਉਹ ਜਿਹੜਾ ਨਾਅਰੇਬਾਜ਼ੀ ਕਰ ਰਹੇ ਆ ਸਰਕਾਰ ਦੇ ਖਿਲਾਫ। ਆਹ ਸੁਣ ਸਕਦੇ ਹੋ ਤੁਸੀਂ, ਜਿਹੜਾ ਲੋਕ ਜਿਹੜੇ ਖੱਜਲ ਹੋ ਰਹੇ ਆ, ਉਹ ਸਰਕਾਰਾਂ ਨੂੰ ਜਿਹੜਾ ਕੋਸ ਰਹੇ ਆ, ਸਰਕਾਰਾਂ ਦੇ ਖਿਲਾਫ ਜਿਹੜਾ ਆਪਣਾ ਉਹ ਵੀ ਗੁੱਸਾ ਜ਼ਾਹਰ ਕਰ ਰਹੇ ਆ। ਇਹ ਆਟੋ ਜਿਹੜਾ ਜਾ ਰਿਹਾ, ਆਟੋ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਮਹਿਲਾਵਾਂ ਕਾਫੀ ਦੇਰ ਤੋਂ ਇੱਥੇ 2-2.5 ਘੰਟੇ ਤੋਂ ਮਹਿਲਾਵਾਂ ਜਿਹੜੀਆਂ ਇੱਥੇ ਫਸੀਆਂ ਹੋਈਆਂ ਸੀਗੀਆਂ ਤੇ ਹੁਣ ਜਦੋਂ ਜਾਮ ਖੁੱਲ੍ਹਾ ਤੇ ਹੁਣ ਲੋਕ ਤੇਜ਼ੀ ਨਾਲ ਜਿਹੜਾ ਅੱਗੇ ਵਧ ਰਹੇ ਆ ਆਪਣੇ ਆਪਣੇ ਸਫ਼ਰ ਤੋਂ। ਇੱਧਰੋਂ ਵੀ ਰੋਂਗ ਸਾਈਡ ਤੋਂ ਵੀ ਗੱਡੀਆਂ ਦਿਖਾ ਦੀ ਤੁਹਾਨੂੰ, ਕਿਉਂਕਿ ਰੋਂਗ ਸਾਈਡ ਤੇ ਖਾਲੀ ਸਮਝ ਕੇ ਲੋਕ ਅੱਗੇ ਵਧ ਰਹੇ ਆ, ਪਰ ਅੱਗੇ ਜਿਹੜਾ ਹੁਣ ਇਹਨਾਂ ਨੂੰ ਕੋਈ ਡਿਵਰਸ਼ਨ ਨਹੀਂ ਮਿਲਦੀ ਤੇ ਹੁਣ ਅੱਗੇ ਫਿਰ ਕਿਉਂਕਿ ਇਹ ਜਾਮ ਅੱਗੇ ਲੱਗ ਜਾਣਾ ਹੈ। ਇਸ ਤਰ੍ਹਾਂ ਟਰੈਕਟਰ ਜਿਹੜੇ ਲੱਦੇ ਹੋਏ ਆ ਬਾਰਡਰਾਂ ਤੋਂ ਜਿਹੜੇ ਇਹ ਆ ਰਹੇ ਆ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਜਿੱਥੇ ਇਹ ਫਸੇ ਹੋਏ ਸੀਗੇ ਜਾਮ, ਜਿੱਥੇ ਦਿੱਲੀ ਕੂਚ ਦੀ ਤਿਆਰੀ ਚੱਲ ਰਹੀ ਆ, ਉੱਥੋਂ ਵੀ ਗੱਡੀਆਂ ਜਿਹੜੀਆਂ ਆ ਰਹੀਆਂ। ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਸਾਂਝੀਆਂ ਕਰ ਰਹੇ ਤੁਹਾਡੇ ਨਾਲ ਫਿਲੌਰ ਸਤਲੁਜ ਦਰਿਆ ਦੇ ਕੋਲ, ਜਿੱਥੇ ਇਹ ਜਾਮ ਲਗਾਇਆ ਗਿਆ ਸੀ ਕਿਸਾਨਾਂ ਵੱਲੋਂ, ਭਾਰਤ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਜਿਹੜਾ ਇਹ ਜਾਮ ਲਾਇਆ ਸੀ। ਇੱਕ ਗੱਡੀ ਦੇ ਵਿੱਚ ਮਹਿਲਾ ਹੈ ਜਿਹੜੀ, ਉਹਨਾਂ ਨੇ ਅੱਗੇ ਵਧਣਾ ਹੈ ਤੇ ਪਰ ਹੁਣ ਰੋਂਗ ਸਾਈਡ ਤੋਂ ਆ ਗਏ ਆ, ਅੱਗੋਂ ਕੋਈ ਰਾਹ ਨਹੀਂ ਹੈਗਾ। ਹੁਣ ਉਹ ਕਿਸਾਨ ਜਿਹੜੇ ਆ ਉਹ ਵੀ ਉਹਨਾਂ ਨੂੰ ਰਸਤਾ ਸਮਝਾ ਰਹੇ ਆ ਕਿ ਕਿੱਥੋਂ ਤੁਸੀਂ ਬੈਕ ਦੁਬਾਰਾ ਜਾਓ ਤੇ ਉੱਥੋਂ ਆਪਣੇ ਸਿੱਧੇ ਰਾਹ 'ਚ ਜਿਹੜਾ ਆਓ ਤੇ ਜਿਹੜਾ ਤੁਸੀਂ ਅੱਗੇ ਆਪਣੇ ਸਫ਼ਰ ਤੇ ਜਾ ਸਕੋ। ਪਰ ਇਸ ਜਾਮ ਦੇ ਨਾਲ ਅਸੀਂ ਦੇਖਿਆ, ਪਿੱਛੇ ਤਸਵੀਰਾਂ ਦੇ ਵਿੱਚ ਦਿਖਾ ਦੂੰਗੇ ਤੁਹਾਨੂੰ ਵੀ ਕਿ ਕਿਸ ਤਰੀਕੇ ਨਾਲ ਲੋਕ ਜਿਹੜਾ ਖੱਜਲ ਹੋਏ ਆ, ਬੱਸਾਂ ਪਿੱਛੇ ਫਸ ਗਈਆਂ, ਪੈਦਲ ਲੋਕ ਆ ਰਹੇ ਆ, ਕਈ ਬਿਮਾਰ ਸੀਗੇ ਬਜ਼ੁਰਗ ਉਹ ਪੈਦਲ ਆ ਰਹੇ ਆ, ਕਈ ਮਹਿਲਾਵਾਂ ਸਿਰ ਤੇ ਬੈਗ ਰੱਖ ਕੇ ਜਿਹੜੀ ਅੱਗੇ ਨੂੰ ਵਧ ਰਹੀਆਂ। ਇਹ ਵੀ ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਆ ਇਹਨਾਂ ਨੇ ਵੀ ਪਿੱਠੂ ਪਿੱਛੇ ਆਪਣੇ ਬੈਗ ਪਾਏ ਹੋਏ ਆ। ਹੋ ਸਕਦਾ ਇਹ ਵੀ ਅੱਗੇ ਕਿਤੇ ਜਾਣ, ਸਟੂਡੈਂਟ ਹੋਣ, ਪਰ ਜਿਹੜੀ ਬੱਸਾਂ ਪਿੱਛੇ ਰੁਕੀਆਂ ਹੋਈਆਂ, ਫਸੀਆਂ ਹੋਈਆਂ, ਉਸ ਕਰਕੇ ਜਿਹੜਾ ਇਹ ਜਿਹੜਾ ਪੈਦਲ ਹੀ ਅੱਗੇ ਨੂੰ ਵਧ ਰਹੇ ਆ। ਗੱਲਬਾਤ ਕਰਦੇ ਆ ਅੱਗੇ ਜਾ ਕੇ ਜਿਹੜੇ ਜਥੇਬੰਦੀ ਦੇ ਪ੍ਰਧਾਨ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੀ ਕੁਛ ਹੁਣ ਇਹ ਫੈਸਲਾ ਹੋਇਆ, ਰੋਸ ਕੀ ਸੀਗਾ ਜਿਸ ਨੂੰ ਲੈ ਕੇ ਹੁਣ ਅੱਜ ਕਿਉਂਕਿ SKM ਦੀ ਜਿਹੜੀ ਮੀਟਿੰਗ ਵੀ ਕੀਤੀ ਜਾ ਰਹੀ ਹੈ, ਭਾਵੇਂ ਕਿ ਹਾਲੇ ਭਾਰਤ ਸਰਕਾਰ ਵੱਲੋਂ ਗੰਨੇ ਦੇ ਮੁੱਲ ਦੇ ਵਿੱਚ ਵੀ 25 ਰੁਪਏ ਦਾ ਵਾਧਾ ਜਿਹੜਾ ਕੀਤਾ ਹੈ, 340 ਰੁਪਏ ਜਿਹੜਾ ਰੇਟ ਕੀਤਾ, ਉਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਕੀ ਕੁਛ ਕਹਿਣਾ ਹੈ, ਕਿਉਂਕਿ ਇੱਕ ਨੌਜਵਾਨ ਕਿਸਾਨ ਦੀ ਮੌਤ ਹੋਈ ਹੈ, ਹਾਲੇ ਦਾ ਰੋਹ ਉਹ ਹੀ ਚੱਲ ਰਿਹਾ, ਲਗਾਤਾਰ ਬਾਰਡਰ ਤੇ ਹੰਝੂ ਗੈਸ ਦੇ ਗੋਲੇ ਜਿਹੜੇ ਛੱਡੇ ਜਾ ਰਹੇ ਆ, ਫਿਰ ਜਿਹੜਾ ਗੋਲੀਆਂ ਚੱਲ ਰਹੀਆਂ ਉਹਦੇ ਵਿੱਚ ਜਿਹੜਾ ਇੱਕ ਨੌਜਵਾਨ ਦੀ ਜਿਹੜੀ ਮੌਤ ਵੀ ਹੋਈ ਹੈ, ਉਸ ਨੂੰ ਲੈ ਕੇ ਕੀ ਕੁਛ ਕਹਿਣਾ, ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਦੇ ਆ। ਉਹ ਪ੍ਰਧਾਨ ਸਾਹਿਬ ਉਹਨਾਂ ਦੇ ਅਮਰੀਕ ਸਿੰਘ ਹੋਣੀ ਆ ਰਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਪ੍ਰਧਾਨ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਅਮਰੀਕ ਜੀ, ਅੱਜ ਜਥੇਬੰਦੀ ਨੇ ਪ੍ਰੋਗਰਾਮ ਦਿੱਤਾ ਸੀਗਾ, ਪਰ ਹੁਣ 1 ਘੰਟਾ ਪਹਿਲਾਂ ਤੁਸੀਂ ਦੇਖਿਆ ਲੋਕਾਂ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ ਪਹਿਲਾਂ 1 ਘੰਟਾ ਪਹਿਲਾਂ ਜਿਹੜਾ ਇਹ ਜਾਮ ਵੀ ਖੋਲ੍ਹ ਦਿੱਤਾ ਗਿਆ।
ਦੇਖੋ, ਸਾਡੀ ਕਿਸੇ ਆਮ ਲੋਕਾਂ ਨਾਲ ਕੋਈ ਦੁਸ਼ਮਣੀ ਨਹੀਂ, ਅਸੀਂ ਤਾਂ ਸਿਰਫ ਇੱਕ ਰੋਸ ਵਜੋਂ ਇਹ ਜਿਹੜਾ ਜਾਮ ਲਾਇਆ ਸੀਗਾ। ਉਹ ਅਸੀਂ ਲੋਕਾਂ ਦੇ ਪਿੱਛੇ ਬੱਚੇ ਦੀਆਂ ਗੱਡੀਆਂ ਵਿੱਚ ਫਸੀਆਂ ਸੀਗੀਆਂ, ਮਰੀਜ਼ ਫਸੇ ਹੋਏ ਸੀਗੇ ਵਿੱਚ, ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਤੇ ਕੋਈ ਬਲੇਮ ਲੱਗੇ।
ਹਾਂਜੀ ਹਾਂਜੀ।
ਇਸ ਕਰਕੇ ਅਸੀਂ ਇੱਕ ਘੰਟਾ ਪਹਿਲਾਂ ਜਿਹੜਾ ਜਾਮ ਇਹ ਖੋਲ ਦਿੱਤਾ ਹੈਗਾ। ਹਾਂਜੀ,
ਜਿਹੜਾ ਅੱਛਾ ਉੱਥੇ ਖਨੌਰੀ ਦੇ ਸ਼ੰਭੂ ਦੇ ਵਿੱਚ ਜਿਹਦੇ ਮਾਹੌਲ ਬਣਿਆ ਹੋਇਆ ਦੇਖਿਆ ਤੁਸੀਂ, ਕੱਲ੍ਹ ਇੱਕ ਨੌਜਵਾਨ ਜਿਹੜੀ ਮੌਤ ਵੀ ਹੋ ਗਈ ਹੈ, ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀਗਾ, ਇਹ ਉਸੇ ਰੋਸ ਵਜੋਂ ਅੱਜ ਸੀਗਾ।
ਦੇਖੋ ਜੀ, ਇਹ ਜਿਹੜਾ ਧਰਨਾ ਅੱਜ BKU ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਲਾਇਆ ਗਿਆ ਸਾਰੇ ਪੰਜਾਬ ਦੇ ਵਿੱਚ, ਔਰ ਉਸੇ ਰੋਸ ਦੇ ਕਰਕੇ ਇਹ ਜਿਹੜਾ ਧਰਨਾ ਲਾਇਆ ਗਿਆ। ਇੱਕ ਮਾਂ ਦਾ ਪੁੱਤ, 20 ਸਾਲ ਦਾ ਪੁੱਤ, ਦੋ ਭੈਣਾਂ ਦਾ ਇਕਲੌਤਾ ਭਰਾ ਦੁਨੀਆ ਤੋਂ ਚਲੇ ਜਾਣਾ, ਉਹ ਉਸ ਪਰਿਵਾਰ ਨੂੰ ਪੁੱਛੋ ਉਹਦਾ ਦੁੱਖ, ਉਹਦਾ ਕੀ ਦੁੱਖ ਆ। ਇਸ ਕਰਕੇ ਸਾਡੀ ਕਿਸੇ ਨਾਲ ਕੋਈ ਕੋਈ ਨਿੱਜੀ ਤੋਂ ਰੰਜਿਸ਼ ਨਹੀਂ ਹੈਗੀ, ਸਿਰਫ ਇੱਕ ਰੋਸ ਵਜੋਂ ਅਸੀਂ ਇਹ ਲਾਇਆ ਸੀ। ਬਾਕੀ ਮੈਂ ਸਾਰੇ ਵੀਰਾਂ ਨੂੰ ਬੇਨਤੀ ਵੀ ਕਰਦਾ ਵੀ ਭਾਈ ਜਦੋਂ ਅਸੀਂ ਟੂਲ ਪਲਾਜ਼ੇ ਫ੍ਰੀ ਰੱਖਦੇ ਆ, ਉਦੋਂ ਵੀ ਤੁਹਾਡਾ ਫਾਇਦਾ, ਉਦੋਂ ਦਾ ਤੁਸੀਂ ਕਹਿ ਦਿੰਦੇ ਆ ਬਈ ਲੰਮਾ ਚਿਰ ਇਹਨਾਂ ਨੂੰ ਫ੍ਰੀ ਰੱਖੋ। ਵੀ ਕੋਈ ਨਹੀਂ, ਜੇ ਵੀ ਅੱਜ ਇੱਕ ਬੱਚੇ ਦੇ ਮੌਤ ਦੇ ਸੰਬੰਧ ਵਿੱਚ ਅਸੀਂ 2 ਘੰਟੇ ਨਹੀਂ ਖੜ ਸਕਦੇ, ਇਸ ਕਰਕੇ ਸਾਨੂੰ ਜ਼ਰੂਰ ਉਹਦੇ ਸੋਗ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ ਉਸ ਬੱਚੇ ਦੇ। ਇਸ ਕਰਕੇ ਚਲੋ ਅਸੀਂ ਇੱਥੇ ਜੇ ਕਿਸੇ ਵੀ ਪਬਲਿਕ ਦੇ ਵਿੱਚ ਜੇ ਕਿਸੇ ਨੂੰ ਕੋਈ ਸਾਡੇ ਤੇ ਇਤਰਾਜ਼ਗੀ ਜਾਂ ਕਿਸੇ ਨੂੰ ਕੋਈ ਠੇਸ ਪਹੁੰਚੀ ਆ, ਅਸੀਂ ਉਹਦੀ ਮਾਫੀ ਵੀ ਮੰਗਦੇ ਆ। ਅਸੀਂ ਕੋਈ ਸਾਡੀ ਕਿਸੇ ਨਾਲ ਨਿੱਜੀ ਦੋਸ਼ੀ, ਮੈਂ ਵਾਰ ਫੇਰ ਕਹਿੰਦਾ, ਇਹ ਸਿਰਫ ਤਾਂ ਸਿਰਫ ਸਾਡਾ ਜਿਹੜਾ ਇਹ ਉਹਦੇ ਰੋਸ ਵਜੋਂ, ਸ਼ੁਭਕਰਮਦੀਪ ਸਿੰਘ ਦੇ ਰੋਸ ਵਜੋਂ ਲਾਇਆ ਗਿਆ ਸੀਗਾ।
ਪ੍ਰਧਾਨ ਜੀ, ਇਹਦੇ ਵਿੱਚ ਦੋ ਤਰੀਕੇ ਦੇ ਲੋਕ ਸਾਨੂੰ ਦੇਖਣ ਨੂੰ ਮਿਲਦੇ ਆ, ਜਿਹਦੇ ਵਿੱਚ ਕਈਆਂ ਨਾਲ ਗੱਲਬਾਤ ਕੀਤੀ ਹੈ ਤੇ ਕਈ ਤਾਂ ਇਹ ਗੱਲ ਨੂੰ ਕਹਿੰਦੇ ਆ ਕਿ ਜੋ ਹੋਇਆ, ਇੱਕ ਪੁੱਤ ਜਿਹੜਾ ਜਵਾਨ ਪੁੱਤ ਗਿਆ ਹੈ, ਅਸੀਂ 2 ਘੰਟੇ 3 ਘੰਟੇ ਕਿਸਾਨਾਂ ਦੇ ਇਸ ਜੇ ਅਸੀਂ ਜਾਮ ਦੇ ਵਿੱਚ ਫਸੇ ਵੀ ਹਾਂ ਤੇ ਅਸੀਂ ਉਹਨਾਂ ਦੇ ਨਾਲ ਹਮਦਰਦੀ ਜ਼ਾਹਰ ਕਰਦੇ ਹਾਂ ਜਿਹੜੇ ਮਾਂ ਦਾ ਪੁੱਤ ਜਿਹੜਾ ਗਿਆ ਹੈ, ਤੇ ਕਈ ਹੈ ਜਿਹੜੇ ਕਹਿੰਦੇ ਕਿ ਅਸੀਂ ਖੱਜਲ ਵੀ ਹੋ ਰਹੇ ਹਾਂ।
ਦੇਖੋ, ਕਹਿੰਦੇ ਹੁੰਦੇ ਕਿਸੇ ਦੀ ਖੁਸ਼ੀ ਤੇ ਬੇਸ਼ੱਕ ਨਾ ਜਾਓ, ਕਿਸੇ ਦੀ ਗਮੀ ਤੇ ਜ਼ਰੂਰ ਸ਼ਰੀਕ ਬਣੋ। ਜਿਹੜੇ ਇਹਦੀ ਸ਼ਰੀਕ ਦੀ ਗਮੀ ਦੇ ਵਿੱਚ ਸ਼ਰੀਕ ਹੋਇਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਨਿੱਜ ਸਵਾਰਥੀ ਲੋਕ ਆ, ਇਹਨੂੰ ਗਲਤ ਸਮਝਦੇ ਆ, ਅਸੀਂ ਉਹਨਾਂ ਦੇ ਵੀ ਧੰਨਵਾਦ ਕਰਦੇ ਆ। ਪਰ ਨਹੀਂ, ਕਹਿੰਦੇ ਹੁੰਦੇ ਕਿਸੇ ਦੀ ਖੁਸ਼ੀ ਤੇ ਬੇਸ਼ੱਕ ਨਾ ਜਾਓ, ਪਰ ਗਮੀ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਇਸ ਕਰਕੇ ਅਸੀਂ ਤਾਂ ਸਿਰਫ ਉਹਦੀ ਗਮੀ ਦੇ, ਉਹਦੇ ਦੁੱਖ ਲਈ ਇਹ ਜਿਹੜਾ ਪ੍ਰਦਰਸ਼ਨ ਕੀਤਾ ਗਿਆ। ਇਹ ਸਾਡੇ ਬਲਾਕ ਪ੍ਰਧਾਨ ਨੂਰ। ਹਾਂਜੀ ਹਾਂ।
ਅੱਛਾ, ਕੋਈ ਸ਼ਰਾਰਤੀ ਅਨਸਰ ਵੀ ਕਹਿੰਦੇ ਇਹਦੇ ਵਿੱਚ ਆ ਗਏ ਸੀਗੇ, ਜਿਹਨਾਂ ਨੂੰ ਯੂਨੀਅਨ ਨੇ ਜਿਹੜਾ ਫੜ ਕੇ ਹੁਣ ਪੁਲਿਸ ਹਵਾਲੇ ਵੀ ਕੀਤਾ, ਕੋਈ ਉਹਨਾਂ ਨੁਕਸਾਨ ਵੀ ਕੀਤਾ ਕਿਸੇ ਦਾ?
ਹਾਂਜੀ, ਉਹਨਾਂ ਨੇ ਨੁਕਸਾਨ ਕੀਤਾ, ਗੱਡੀਆਂ ਸ਼ੀਸ਼ੇ ਭੰਨੇ ਆ। ਤੁਹਾਨੂੰ ਪਤਾ ਹੈ ਵੀ ਇਹ ਤਾਂ ਮੋਦੀ ਸਰਕਾਰ ਦੀ ਪਹਿਲਾਂ ਤੋਂ ਹੀ ਆ ਇਹ ਵੀ ਸਾਡੇ ਜਿਹੜਾ ਆ, ਕਿਉਂਕਿ ਕਿਸਾਨ ਪਹਿਲਾਂ ਤੋਂ ਸ਼ਾਂਤਮਈ ਆ ਜੀ, ਕਿਉਂਕਿ ਜੈਤੋ ਦੇ ਮੋਰਚੇ ਦੇ ਅਸੀਂ ਸਾਨੂੰ ਐਗਜ਼ਾਮਪਲ ਆ, ਅਸੀਂ ਉਹਨੂੰ ਆਈਡਲ ਮੰਨ ਕੇ ਚੱਲਦੇ ਆ ਕਿ ਸ਼ਾਂਤੀ ਨਾਲ ਸਾਰੇ ਮਸਲੇ ਹੱਲ ਹੁੰਦੇ ਆ, ਕੋਈ ਡੰਡਾ ਜ਼ੋਰ ਨਾਲ ਨਹੀਂ ਹੁੰਦੇ ਹੈਗੇ। ਪਰ ਉਹ ਸਾਡੇ ਜਾਣ ਕੇ ਰੰਗ 'ਚ ਭੰਗ ਪਾਉਂਦੇ ਆ, ਸ਼ਰਾਰਤੀ ਅਨਸਰ ਕਹਿੰਦੇ ਆ ਸਾਨੂੰ ਖਾਲਸਤਾਨੀ ਸਾਦੇ ਆ, ਜੋ ਮਰਜ਼ੀ ਕਹੀ ਜਾਣ, ਪਰ ਸਾਨੂੰ ਪਤਾ ਆ ਜੋ ਸੱਚ ਆ ਸੱਚ ਆ। ਅਸੀਂ ਕਿਸਾਨ ਆ, ਕਿਰਤੀ ਲੋਕ ਆ, ਆਪਣੇ ਹੱਕਾਂ ਲਈ ਲੜ ਰਹੇ ਆ। ਅੱਜ ਕਿਸੇ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋ ਰਿਹਾ। ਜੇ ਅਸੀਂ ਐਮਐਸਪੀ ਤੇ ਵੀ ਲੜਦੇ ਆ, ਐਮਐਸਪੀ ਅਸੀਂ ਸਾਰਿਆਂ ਲਈ ਮੰਗਦੇ ਆ, ਆਪਣੇ ਲਈ ਨਹੀਂ ਮੰਗਦੇ। ਕਿ ਜੇ ਪਿਆਜ਼ ਦਾ ਰੇਟ ਪੱਕਾ ਤੈਅ ਹੋਵੇ, ਮੱਕੀ ਦਾ ਰੇਟ ਤੈਅ ਹੋਵੇ। ਅੱਜ ਕਣਕ ਦਾ ਆਟਾ 25 ਤੋਂ 27 ਰੁਪਏ ਤੋਂ ਕਦੇ ਰੇਟ ਨਹੀਂ ਵਧਿਆ। ਮੱਕੀ ਦਾ ਆਟਾ ਕਿਉਂ 50 ਰੁਪਏ ਵਿਕ ਰਿਹਾ? ਕਿਉਂਕਿ ਉੱਤੇ ਐਮਐਸਪੀ ਹੈ ਨਹੀਂ। ਮੈਂ ਆਮ ਲੋਕਾਂ ਨੂੰ ਇਹੀ ਬੇਨਤੀ ਕਰਦਾ, ਇਹ ਗੱਲ ਨੂੰ ਸਮਝੋ, ਕਿਸਾਨ ਤੁਹਾਡੇ ਲਈ ਲੜ ਰਿਹਾ, ਆਪਣੇ ਲਈ ਨਹੀਂ ਲੜ ਰਿਹਾ। ਜੇ ਸ਼ਿਮਲਾ ਮਿਰਚ 100 ਰੁਪਏ ਕਿਲੋ ਵਿਕਦੀ ਆ, ਕਿਉਂ ਨਹੀਂ ਵਿਕਦੀ ਆ? ਉਹ ਤੇ ਐਮਐਸਪੀ ਹੈ ਨਹੀਂ। ਪਿਆਜ਼ ਕਿਉਂ 100 ਰੁਪਏ ਕਿਲੋ ਵਿਕਦਾ ਹੈ? ਉਹ ਤੇ ਐਮਐਸਪੀ ਹੈ ਨਹੀਂ। ਜਿਹੜੀ ਚੀਜ਼ ਤੇ ਐਮਐਸਪੀ ਹੋਊਗੀ, ਉਸ ਚੀਜ਼ ਦਾ ਰੇਟ ਕਦੇ ਵੀ ਵਧੂਗਾ ਨਹੀਂ।
ਇਹ ਸਮੇਂ ਦੀ ਲੋੜ ਆ, ਸਾਰੇ ਇਕੱਠੇ ਹੋਵੋ, ਸਾਥ ਦਿਓ। ਬਹੁਤ ਮਤਲਬ ਜੇ ਇੱਕ ਸੰਵਿਧਾਨਕ ਸਰਕਾਰ, ਲੋਕਤੰਤਰ ਦੀ ਸਰਕਾਰ ਨੇ ਧੱਕਾ ਕੀਤਾ ਆ, ਕਿਸੇ ਵੀ ਆਵਾਜ਼ ਨੂੰ ਗੋਲੀ ਨਾਲ ਦਬਾਇਆ ਨਹੀਂ ਜਾ ਸਕਦਾ। ਬਰਗਾੜੀ 'ਚ ਸ਼੍ਰੋਮਣੀ ਅਕਾਲੀ ਦਲ ਨੇ ਗੋਲੀ ਚਲਾਈ ਸੀ ਤੇ ਹਜੇ ਤੱਕ ਉਹ ਭੁਗਤ ਰਹੀ ਆ, ਤੇ ਭਾਜਪਾ ਨੂੰ ਵੀ ਇਸ ਗੋਲੀ ਦਾ ਜਿਹੜਾ ਆ ਹਿਸਾਬ ਦੇਣਾ ਪਊਗਾ ਜਿਹੜੀ ਸ਼ੁਭਕਰਨ ਸਿੰਘ ਦੇ ਲੱਗੀ ਆ।
ਅੱਛਾ ਪ੍ਰਧਾਨ ਜੀ, ਜਿਹੜਾ ਕੱਲ ਕਹਿੰਦੇ ਆ 25 ਰੁਪਏ ਗੰਨੇ ਦੀ ਜਿਹੜੀ ਤੁਹਾਡੀ ਫਸਲ ਆ ਉਹਦੇ ਵਿੱਚ 25 ਰੁਪਏ ਦਾ ਵਾਧਾ ਕੀਤਾ ਹੈਗਾ ਕੇਂਦਰ ਸਰਕਾਰ ਨੂੰ, ਕਿਵੇਂ ਦੇਖਦੇ ਆ ਕਿਸਾਨ ਉਸ ਨੂੰ ਲੈ ਕੇ ਜਿਹੜਾ ਰਾਤੀ ਅਨਾਉਂਸਮੈਂਟ ਹੋਈ ਹੈ ਜਾਂ ਰੇਟ ਦੇ ਵਿੱਚ ਵਾਧਾ ਕੀਤਾ ਗੰਨੇ ਦੇ ਵਿੱਚ, ਕਿਵੇਂ ਦੇਖਦੇ ਆ ਤੁਸੀਂ ਉਹਨੂੰ?
ਭਾਜੀ, ਜਿਹੜਾ ਹੁਣ ਗੰਨੇ ਦੀ ਫਸਲ ਵੀ ਆ, ਕੋਈ ਵੀ ਆ, ਪਹਿਲਾਂ ਤਾਂ ਜਦੋਂ ਸਵਾਮੀਨਾਥਨ ਦੀ ਰਿਪੋਰਟ ਆਈ ਆ ਉਹਦੇ ਹਿਸਾਬ ਨਾਲ ਲਾਗੂ ਕਰਨ ਸਾਰਾ ਕੁਝ, ਠੀਕ ਆ। ਸਾਡਾ ਜਿਹੜਾ ਆ ਕਿਸਾਨ ਦੀ ਦਿਹਾੜੀ ਪਲੱਸ ਜੋ ਫਸਲ ਤੇ ਖਰਚਾ ਆ ਪਲੱਸ ਉਹਦਾ ਜਿਹੜਾ ਆ ਪ੍ਰੋਫਿਟ ਦੇਣ। ਜੇ ਇੱਕ ਕੋਈ ਕੰਪਨੀ ਪੈਨ ਵੀ ਬਣਾਉਂਦੀ ਆ, ਉਹ 'ਤੇ ਉਹਨਾਂ ਨੇ ਆਪਣਾ ਰੱਖਿਆ ਆ ਮਾਰਜਨ, ਜੇ ਉਹ 50 ਪੈਸੇ ਦਾ ਬਣਾਉਂਦੀ ਆ ਉਹ ਰੁਪਈਆ ਦਾ ਵੇਚਦੀ ਆ। ਕਿਸਾਨ ਲਈ ਕਿਉਂ ਨਹੀਂ? ਕਿਸਾਨ ਦੀ ਦਿਹਾੜੀ ਤੋਂ ਉਹ ਗਿਣਦੇ ਨਹੀਂ ਵਿੱਚ, ਜਿਹੜਾ ਸਾਰਾ ਦਿਨ ਰਹਿੰਦਾ ਖੇਤਾਂ ਦੇ ਵਿੱਚ। ਜੇ ਗੰਨੇ ਦਾ ਉਹਨਾਂ ਨੇ ਰੇਟ ਵਧਾਇਆ ਆ, ਉਹਦਾ ਨਾਲ ਕੀ ਹੋਣਾ ਹੈ ਜੀ, ਮੈਨੂੰ ਦੱਸ ਦਿਓ। 25 ਰੁਪਈਆਂ ਨਾਲ ਕੀ ਹੋ ਜਾਊਗਾ? ਬਈਆਂ ਦਾ ਰੇਟ ਇਸ ਵੇਲੇ 50 ਰੁਪਏ ਕਰਤਾ ਕੁਆਂਟਲ ਦਾ ਛਲਾਈ ਦਾ, ਜਿਹੜਾ ਕਿ ਪਹਿਲਾਂ 15 ਤੋਂ 20 ਰੁਪਏ ਹੁੰਦਾ ਸੀ। ਬਾਕੀ ਸਾਰੇ ਤਾਂ ਆਪਣੀ ਮਰਜ਼ੀ ਨਾਲ ਰੇਟ ਵਧਾਈ ਜਾਂਦੇ ਆ, ਲੇਬਰ ਰੇਟ ਵਧਾਈ ਜਾਂਦੀ ਆ ਜੀ, ਅਸੀਂ ਕਿੱਥੇ ਨੂੰ ਜਾਈਏ, ਮੈਨੂੰ ਦੱਸੋ।
ਠੀਕ ਹੈ ਜੀ, ਹੁਣ ਇਹ ਧਰਨਾ ਸਮਾਪਤ ਹੈ।
ਹਾਂਜੀ, ਹੁਣ ਇਹ ਧਰਨਾ ਸਮਾਨ ਹੈ ਜੋ ਸਾਡਾ ਸੰਯੁਕਤ ਕਿਸਾਨ ਮੋਰਚਾ ਤੇ ਸਾਡੀ ਬੀਕੇਯੂ ਕਾਦੀਆਂ ਸੂਬਾ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਦੀਆਂ ਸਾਨੂੰ ਹੁਕਮ ਕਰਨਗੇ, ਅਸੀਂ ਉਹਦੇ ਲਈ ਤਿਆਰ ਹਾਂ ਜੀ। ਕਿਉਂਕਿ ਹੁਣ ਜਿਹੜੀ ਲੜਾਈ ਆ ਸਿਰ ਧੜ ਦੀ ਅਣਖ ਦੀ ਲੜਾਈ ਹੋ ਗਈ ਆ, ਇਹ ਕੋਈ ਇਹ ਮਤਲਬ ਇੱਕ ਤਬਕੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਧੰਨਵਾਦ ਜੀ। ਸੁਣ ਸਕਦੇ ਤੁਸੀਂ ਜਿਹੜਾ ਕਿਸਾਨ ਜਿਹੜੇ ਆ ਉਹਨਾਂ ਨੇ 1 ਘੰਟਾ ਪਹਿਲਾਂ ਜਿਹੜਾ ਧਰਨਾ ਵੀ ਖਤਮ ਕੀਤਾ ਤੇ ਜਿਵੇਂ ਦੱਸਿਆ ਕਿ ਕੁਝ ਸ਼ਰਾਰਤੀ ਅਨਸਰ ਵੀ ਜਿਹੜੇ ਇਹਦੇ ਵਿੱਚ ਆ ਗਏ ਸੀਗੇ। ਕੁਝ ਮਹਿਲਾਵਾਂ ਇੱਥੇ ਦੇਖ ਸਕਦੇ ਖੜੀਆਂ ਹੋਈਆਂ, ਇਹ ਜਾਮ ਦੇ ਕਾਰਨ ਜਿਹੜੀਆਂ ਇੱਥੇ ਫਸੀਆਂ ਸੀਗੀਆਂ ਕਿ ਜਿਹੜੇ ਹੁਣ ਇੱਥੇ ਖੜੀਆਂ, ਕਈਆਂ ਨੂੰ ਦੇਖਿਆ ਕਈ ਜਿਹੜਾ ਬੈਗ ਚੱਕ ਕੇ ਲੜਕੀਆਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਵੀ ਜਿਹੜੇ ਗੱਡੀ ਦੇ ਵਿੱਚ ਬਿਠਾ ਲਏ ਸੀ ਕਿਸਾਨ, ਕਿਉਂਕਿ ਧਰਨਾ ਕਾਫੀ ਜਿਹੜਾ 2 ਘੰਟੇ ਭਾਵੇਂ ਇਹ ਚੱਲਿਆ, ਪਰ ਜਿਹੜਾ ਇਹ ਹਾਈਵੇ ਹੈ ਜਿਹੜਾ ਮੇਨ ਹਾਈਵੇ ਹੋਣ ਕਾਰਨ, ਨੈਸ਼ਨਲ ਹਾਈਵੇ 44 ਹੋਣ ਕਾਰਨ ਜਿਹੜਾ ਕਾਫੀ ਲੰਮਾ ਜਾਮ ਕੁਛ ਹੀ ਘੰਟਿਆਂ ਦੇ ਵਿੱਚ ਜਿਹੜਾ ਇਹ ਲੱਗ ਜਾਂਦਾ। ਤੇ ਹੁਣ ਜਿਹੜਾ ਲੋਕਾਂ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ, ਕਿਉਂਕਿ ਅਸੀਂ ਉਹ ਵੀ ਤਸਵੀਰਾਂ ਦਿਖਾਉਂਗੇ ਕਿ ਐਂਬੂਲੈਂਸ ਜਿਹੜੀ ਫਸੀ ਸੀ ਕਿਸ ਤਰੀਕੇ ਨਾਲ ਕੱਢੇ ਜਾ ਰਹੇ ਸੀ, ਮਿਲਟਰੀ ਦੀ ਗੱਡੀਆਂ ਫਸ ਗਈਆਂ ਸੀਗੀਆਂ, ਜਵਾਨ ਵੀ ਜਿਹੜੇ ਆ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਸੀਗੇ ਕਿ ਇਹਨੂੰ ਖੋਲ੍ਹਿਆ ਜਾਵੇ ਕਿ ਅਸੀਂ ਆਪਣੇ ਅਗਲੇ ਸਫ਼ਰ ਤੇ ਜਿਹੜਾ ਜਾ ਸਕੀਏ, ਕਿਉਂਕਿ ਕਾਫੀ ਦੇਰ ਤੋਂ ਉਹ ਜਾਮ ਦੇ ਵਿੱਚ ਫਸੇ ਹੋਏ ਸੀ। ਤੇ ਉਸੇ ਗੱਲ ਨੂੰ ਲੈ ਕੇ ਜਿਹੜਾ ਉਹਨਾਂ ਦਾ ਜਿਹੜਾ ਕਿਸਾਨ ਜਥੇਬੰਦੀਆਂ ਦਾ ਜਿਹੜਾ ਧਰਨਾ ਇਹ ਸਮਾਪਤ ਕੀਤਾ। ਤੇ ਜਿਵੇਂ ਪਹਿਲਾਂ 10 ਤੋਂ 4 ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀਗਾ, ਫਿਰ 11 ਤੋਂ 2 ਵਜੇ ਤੱਕ ਦਿੱਤਾ ਸੀਗਾ, ਪਰ 1 ਵਜੇ ਹੁਣ 1 ਘੰਟਾ ਪਹਿਲਾਂ ਜਿਹੜਾ ਇਹ ਹੁਣ ਧਰਨਾ ਸਮਾਪਤ ਕਰ ਦਿੱਤਾ ਗਿਆ। ਪਰ ਫਿਰ ਵੀ 7-8 ਕਿਲੋਮੀਟਰ ਜਿਹੜਾ ਲੰਬਾ ਜਾਮ ਜਿਹੜਾ ਲੱਗ ਗਿਆ। ਹੁਣ ਦੇਖ ਸਕਦੇ ਤਸਵੀਰਾਂ ਦੇ ਵਿੱਚ ਜਿਹੜੇ ਸਰਦਾਰ ਜੀ ਆ ਨਾਲ, ਉਹ ਪੈਦਲ ਜਿਹੜਾ ਤੁਰੇ ਆ ਰਹੇ ਆ। ਸਰਦਾਰ ਜੀ, ਤੁਸੀਂ ਵੀ ਬੱਸ ਦੇ ਵਿੱਚ ਸੀਗੇ?
ਹਾਂਜੀ ਭਾਜੀ।
ਕਿੰਨੇ ਕੁ ਦੇ ਪਿੱਛੇ ਤੁਸੀਂ ਉਤਰੇ ਤੇ ਹੁਣ ਪੈਦਲ ਕਿੰਨਾ ਆਏ ਆ?
ਭਾਜੀ 2 ਘੰਟੇ ਲੱਗ ਗਏ ਸਾਨੂੰ ਉੱਥੇ ਆ ਫਿਲੌਰ ਤੋਂ ਇੱਥੇ ਤੱਕ ਆਉਂਦਿਆਂ ਨੂੰ। ਤੁਰ ਕੇ ਬਸ ਫਿਲੌਰ ਤੋਂ, ਨਵੇਂ ਸ਼ਹਿਰ ਤੋਂ ਆਏ ਆ, ਉੱਥੋਂ
ਅੱਛਾ, ਪਿੱਛੇ ਬੱਸ ਵਾਲੇ ਪਿੱਛੇ ਲਾਤਾ?
ਤਾਂ ਸਾਨੂੰ
ਲਾਤਾ ਸਾਨੂੰ।
ਕਿੱਥੇ ਆਣਾ ਸੀ ਤੁਸੀਂ ਜੀ?
ਲੁਧਿਆਣੇ ਆਣਾ ਸੀ।
ਚੱਲੇ ਆਏ ਕਿੱਥੋਂ ਆ?
ਨਵਾਂ ਸ਼ਹਿਰ ਤੋਂ।
ਅੱਛਾ ਜੀ, ਹੁਣ 1 ਘੰਟਾ ਪਹਿਲਾਂ ਇਹ ਧਰਨਾ ਖਤਮ ਹੋਇਆ, ਪਰ ਤੁਹਾਨੂੰ ਫਿਰ ਵੀ ਪੈਦਲ ਆਣਾ ਪਿਆ।
ਨਵੇਂ ਸ਼ਹਿਰ ਤੋਂ ਆਏ।
ਹਾਂਜੀ, ਪੈਦਲ ਆ ਰਹੇ ਅਸੀਂ ਫਿਲੌਰ ਤੋਂ।
ਕਿੰਨਾ ਕੁ ਤੰਗ, ਕਿੰਨਾ ਕੁ ਮਤਲਬ ਇਹ ਜਦੋਂ ਧਰਨਾ ਲੱਗਾ ਤੇ ਕਿੰਨਾ ਕੁ?
ਤੰਗ ਤਾਂ ਚਲੋ ਹੈਗੇ ਸਾਰਿਆਂ ਦੇ ਨਾਲ ਹੀ ਆ, ਪਰ ਜੋ ਸਰਕਾਰਾਂ ਕਰ ਰਹੀਆਂ ਠੀਕ ਨਹੀਂ, ਵੀ ਸਾਰਿਆਂ ਦਾ ਸਾਥ ਦੇਣਾ ਚਾਹੀਦਾ ਸਰਕਾਰ ਨੂੰ। ਬਸ ਅਸੀਂ ਇੰਨਾ ਹੀ ਕਹਿਣਾ ਚਾਹਾਂਗੇ ਭਾਜੀ।
ਧੰਨਵਾਦ ਜੀ। ਸੁਣਿਆ ਸਰਦਾਰ ਜੀ ਕਹਿੰਦੇ ਭਾਵੇਂ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਪੈਦਲ ਆ ਰਹੇ ਹਾਂ, ਪਰ ਜਿਹੜਾ ਸਰਕਾਰਾਂ ਨੂੰ ਆ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਦੀ ਜਿਹੜੀ ਮੰਗਾਂ ਆ ਉਹ ਮੰਨਣੀਆਂ ਚਾਹੀਦੀਆਂ, ਤਾਂ ਕਿ ਜਿਹੜਾ ਇਹ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ, ਮਾਹੌਲ ਤਣਾਅਪੂਰਨ ਬਣਿਆ ਹੋਇਆ ਜਿਹੜਾ, ਉਹ ਖਤਮ ਹੋ ਸਕੇ। ਹਣੀ ਦੇ ਨਾਲ ਮੁਨੀਸ਼ ਬਾਵਾ, Jagbani ਟੀਵੀ, ਫਿਲੌਰ।